ਹਾਂ ਬੇਟਾ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਜਸਮੀਤ ਕੌਰ ਹੈ।
ਕਿਹੜੀ ਕਲਾਸ ਤੇ ਤੁਸੀਂ ਕਿਹੜੇ ਸਕੂਲ 'ਚ ਪੇਪਰ ਦਿੱਤੇ ਨੇ?
ਮੈਂ ਸੇਂਟ ਜ਼ੇਵੀਅਰ ਸਕੂਲ ਤੋਂ 10th ਕੀਤੀ ਹੈ। ਮੇਰੇ 10th 'ਚ 85% ਮਾਰਕਸ ਆਏ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੂੰ, ਆਪਣੇ ਅਧਿਆਪਕਾਂ ਨੂੰ?
ਸਾਡੇ ਅਧਿਆਪਕ ਸੀ ਜਿਹੜੇ, ਉਹ ਬਹੁਤ ਜ਼ਿਆਦਾ ਸਾਨੂੰ ਸਪੋਰਟ ਕਰਦੇ ਸੀਗੇ। ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ। ਪ੍ਰਿੰਸੀਪਲ ਸਰ ਨੇ ਵੀ ਸਾਡੀ ਬਹੁਤ ਹੈਲਪ ਕੀਤੀ ਹੈ। ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜਿਹੜੇ ਅੱਜ ਮੇਰੇ 85% ਆਏ। ਉਹਨਾਂ ਤੋਂ ਬਿਨਾਂ ਮੈਂ ਕੁਛ ਵੀ ਨਹੀਂ ਸੀ ਕਰ ਸਕਦੀ। ਜਿਹੜੇ ਸਾਡੇ ਟੀਚਰਸ ਨੇ, ਉਹਨਾਂ ਨੇ ਸਾਨੂੰ ਬਹੁਤ ਵਧੀਆ ਪੜ੍ਹਾਇਆ, ਬਹੁਤ ਕੋਆਪਰੇਟ ਕਰਦੇ ਨੇ ਸਾਡੇ ਨਾਲ।
ਅੱਗੇ ਕੀ ਕਰਨਾ ਚਾਹੁੰਦੇ ਹੋ?
ਮੈਂ ਕਮਰਸ ਲਈ ਹੈ, ਮੈਂ ਅੱਗੇ ਸੀਏ ਬਣਨਾ ਚਾਹੁੰਦੀ ਹਾਂ।
Thank you. ਬੇਟਾ, ਤੁਹਾਡਾ ਸ਼ੁਭ ਨਾਮ?
ਸਰ, ਮੇਰਾ ਨਾਮ ਭੂਮਿਕਾ ਹੈ।
ਕਿਹੜੇ ਸਕੂਲ 'ਚ ਪੜ੍ਹਾਈ ਕਰ ਰਹੇ ਹੋ?
ਸਰ, ਮੈਂਨੇ ਇਸ ਸਾਲ ਹੀ ਪਲੱਸ 2 ਪਾਸ ਆਊਟ ਕੀਤੀ ਹੈ ਸੈਂਟ ਜ਼ੇਵੀਅਰ ਇੰਟਰਨੈਸ਼ਨਲ ਸਕੂਲ ਤੋਂ।
ਤੁਹਾਡੇ ਪ੍ਰਿੰਸੀਪਲ ਸਾਹਿਬ ਕੌਣ ਸੀ?
ਸਰ, ਸਾਡੇ ਪ੍ਰਿੰਸੀਪਲ ਮਿਸਟਰ ਅਰਨਬ ਸਰਕਾਰ ਸੀ। ਇਹਨਾਂ ਨੇ ਸਾਡੇ 'ਤੇ ਬਹੁਤ ਮਿਹਨਤ ਕਰੀ ਹੈ। ਸਭ ਤੋਂ ਜ਼ਿਆਦਾ ਯੋਗਦਾਨ ਸਰ ਦਾ ਹੀ ਹੈ। ਸਰ ਸਾਨੂੰ ਹਮੇਸ਼ਾ ਮਤਲਬ ਸਾਨੂੰ ਮਿਹਨਤ ਕਰਨ ਵਾਸਤੇ ਪ੍ਰੇਰਿਤ ਕਰਦੇ ਸੀਗੇ ਅਤੇ ਕਦੇ ਡਾਂਟਦੇ ਸੀ, ਕਦੇ ਪਿਆਰ ਨਾਲ। ਸਭ ਤੋਂ ਵੱਡਾ ਹੱਥ ਸਰ ਦਾ ਹੀ ਹੈ ਸਾਡੇ ਸਕਸੈਸ ਦੇ ਪਿੱਛੇ।
ਕਿੰਨੇ ਪਰਸੈਂਟ ਨੰਬਰ ਪ੍ਰਾਪਤ ਕੀਤੇ ਤੁਸੀਂ?
ਸਰ, ਮੇਰੇ ਪਲੱਸ 2 'ਚੋਂ 93% ਆਏ ਨੇ।
ਅੱਗੇ ਕੀ ਬਣਨਾ ਚਾਹੁੰਦੇ ਹੋ?
ਸਰ, ਮੈਂ ਸੀਏ ਬਣਨਾ ਚਾਹੁੰਦੀ ਹਾਂ।
ਇਹਦੀ ਸਟੱਡੀ ਤਿਆਰੀ ਕਰਤੀ, ਕਰਨੀ ਸ਼ੁਰੂ?
ਕਰਤੀ ਸਰ, ਥੋੜ੍ਹੀ ਬਹੁਤ ਤਾਂ ਸ਼ੁਰੂ।
ਅੱਗੇ ਪੜ੍ਹਾਈ ਕਿੱਥੋਂ ਲਓਗੇ, ਕਿੱਥੋਂ ਨੌਲੇਜ ਲਓਗੇ?
ਸਰ, ਹਜੇ ਮੈਂ ਬੀਕੌਮ ਵੀ ਕਰਨੀ ਹੈ। ਮੈਂ ਪਟਿਆਲੇ ਲੱਗੂੰਗੀ, ਪਟਿਆਲੇ ਤੋਂ।
ਜਿਹੜੇ ਤੁਸੀਂ ਇੰਨੇ ਸੋਹਣੇ ਨੰਬਰ ਲਏ ਨੇ, ਇਹਦਾ ਸਿਹਰਾ ਕਿਸ ਨੂੰ ਦੇਣਾ ਚਾਹੁੰਦੇ ਹੋ? ਆਪਣੇ ਆਪ ਨੂੰ ਜਾਂ ਪ੍ਰਿੰਸੀਪਲ ਨੂੰ ਜਾਂ ਸਕੂਲ ਟੀਚਰ, ਤੁਹਾਡੇ ਕਲਾਸ ਟੀਚਰ?
ਸਰ, ਜਿੰਨੇ ਵੀ ਸੀ ਮੇਰੇ ਸਰਾਊਂਡਿੰਗ 'ਚ, ਸਭ ਨੇ ਆਪਣਾ ਆਪਣਾ ਯੋਗਦਾਨ ਦਿੱਤਾ ਹੈ। ਮੇਰੇ ਟੀਚਰਸ ਨੇ, ਮੇਰੇ ਪੇਰੈਂਟਸ ਨੇ, ਸਰ ਨੇ, ਸਭ ਨੇ।
ਸਭ ਦਾ ਧੰਨਵਾਦ ਕਰਨਾ ਨਹੀਂ ਚਾਹੋਗੇ?
ਹਾਂਜੀ, ਸਭ ਦਾ ਧੰਨਵਾਦ ਕਰਦੀ ਹਾਂ।
Thank you. Madam, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਜਵਿੰਦਰ ਕੌਰ ਹੈ।
ਤੁਸੀਂ ਕਿਹੜੇ ਸਕੂਲ ਦੇ ਵਿੱਚ ਬਤੌਰ ਅਧਿਆਪਕ ਪੜ੍ਹਾ ਰਹੇ ਹੋ?
ਮੈਂ ਸੈਂਟ ਜ਼ੇਵੀਅਰ ਇੰਟਰਨੈਸ਼ਨਲ ਸਕੂਲ ਦੇ ਵਿੱਚ ਟੀਚ ਕਰ ਰਹੀ ਹਾਂ ਪਿਛਲੇ 7 ਸਾਲਾਂ ਤੋਂ।
ਤੁਹਾਡੇ ਸਕੂਲ ਦਾ ਜੋ 10ਵੀਂ ਤੇ ਪਲੱਸ 2 ਦਾ ਰਿਜ਼ਲਟ ਆ, ਉਹ ਕਿਹੋ ਜਿਹਾ ਰਿਹਾ?
ਇਹ ਤਾਂ ਕਹਿਣ ਵਾਲੀ ਗੱਲ ਹੈ ਕਿ ਹਰ ਸਾਲ ਹੀ ਬਹੁਤ ਵਧੀਆ ਰਹਿੰਦਾ ਰਿਜ਼ਲਟ। ਹਰ ਸਾਲ 98, 97% ਰਿਜ਼ਲਟ ਰਹਿੰਦਾ ਹੀ। ਇਸ ਵਾਰ ਵੀ 97% ਰਿਜ਼ਲਟ ਰਿਹਾ। ਬਹੁਤ ਵਧੀਆ, ਸਾਡੇ ਮਾਣ ਵਾਲੀ ਗੱਲ ਹੈ ਕਿ ਸਾਡੇ ਸਕੂਲ ਦੇ ਬੱਚੇ, ਕਾਫੀ ਬੱਚੇ ਨੇ ਜਿਨ੍ਹਾਂ ਨੇ 100 ਆਫ 100 ਹੀ ਮਾਰਕਸ ਲਏ ਨੇ। ਸਾਨੂੰ ਇਹ ਸਭ ਤੋਂ ਵੱਧ ਖੁਸ਼ੀ ਹੈ ਕਿ ਇੱਕ ਮੈਥ ਤੋਂ ਬੱਚੇ ਇੰਨਾ ਡਰਦੇ ਨੇ ਅਤੇ ਉਹੀ ਮੈਥ ਹੈ ਜਿਹੜੇ ਸਾਡੇ ਬੱਚਿਆਂ ਨੇ 100 ਆਫ 100 ਨੰਬਰ ਲੈ ਕੇ ਬਹੁਤ ਸਕੂਲ ਦਾ ਮਾਣ ਵਧਾਇਆ। ਅਤੇ ਉਸ ਦੇ ਨਾਲ ਜਿਹੜਾ ਪੰਜਾਬੀ, ਅਸੀਂ ਪੰਜਾਬ ਦੇ ਵਿੱਚ ਮੇਨ ਪੰਜਾਬੀ ਨੂੰ ਰੱਖਦੇ ਹਾਂ, ਕੰਪਲਸਰੀ ਮੰਨਦੇ ਹਾਂ ਅਸੀਂ। ਅਸੀਂ ਕਹਿੰਦੇ ਹਾਂ ਵੀ ਪੰਜਾਬੀ ਗੁਆਚ ਰਹੀ ਹੈ, ਪਰ ਨਹੀਂ, ਅਸੀਂ ਬੱਚਿਆਂ ਦੇ ਵਿੱਚ ਉਜਾਗਰ ਰੱਖੀ ਹੈ। ਅਤੇ 90 ਤੋਂ ਉੱਤੇ ਨੰਬਰ ਨੇ ਸਾਰੇ ਪੂਰੇ ਬੱਚਿਆਂ ਦੇ, 10th ਵਾਲਿਆਂ ਦੇ ਵੀ, ਪਲੱਸ 2 ਵਾਲਿਆਂ ਦੇ ਵੀ, ਕਿਸੇ ਦੇ ਵੀ 93, 94 ਤੋਂ ਘੱਟ ਮਾਰਕਸ ਨਹੀਂ ਹਨ। ਇੱਥੋਂ ਸਾਨੂੰ ਲੱਗਦਾ ਹੈ ਕਿ ਸਾਡੇ ਬੱਚੇ ਪੰਜਾਬੀ ਤੋਂ ਪਿਛੜੇ ਨਹੀਂ, ਪੰਜਾਬੀ ਨੂੰ ਅੱਗੇ ਲੈ ਕੇ ਚੱਲ ਰਹੇ।
ਤੁਹਾਡੇ ਬੱਚਿਆਂ ਦੇ ਬਹੁਤ ਸੋਹਣਾ ਸਕੂਲ ਦਾ ਰਿਜ਼ਲਟ ਆਇਆ, ਬਹੁਤ ਸੋਹਣੇ ਨੰਬਰ ਪ੍ਰਾਪਤ ਕੀਤੇ ਨੇ। ਇਹਨਾਂ ਪਿੱਛੇ ਤੁਹਾਡੇ ਸਕੂਲ ਤੋਂ ਬਿਨਾਂ ਇਹਨਾਂ ਦੇ ਮਾਂ-ਪਿਓ ਦਾ ਕਿੰਨਾ ਕੁ ਸਹਿਯੋਗ ਹੈ?
ਵੇਖੋ ਜੀ, ਉਹਨਾਂ ਦਾ ਵੀ ਪੂਰਾ ਸਹਿਯੋਗ ਰਿਹਾ ਹੈ। ਬਾਕੀ ਸਾਡੇ ਜਿਹੜੇ ਮੈਨੇਜਮੈਂਟ ਦੇ ਨੇ ਅਰਨਬ ਸਰਕਾਰ ਜੀ, ਇਹਨਾਂ ਦੀ ਬਹੁਤ ਵੱਡੀ ਮਿਹਨਤ ਰਹਿੰਦੀ ਹੈ, ਤਾਂ ਸੰਡੇ ਨੂੰ ਵੀ ਬੱਚਿਆਂ ਨੂੰ ਇੱਥੇ ਬੁਲਾ ਕੇ ਸਟੱਡੀ ਕਰਵਾਉਂਦੇ ਨੇ ਆਪ। ਚਾਹੇ ਸਟਾਫ ਟੀਚਰ ਛੁੱਟੀ ਹੁੰਦੀ ਹੈ ਸੰਡੇ ਦੀ, ਇਹ ਸੰਡੇ ਨੂੰ ਵੀ ਬੱਚਿਆਂ ਨੂੰ ਬੁਲਾ ਲੈਂਦੇ ਨੇ। ਤੇ ਉਸ ਤਰ੍ਹਾਂ ਉਸ ਹਿਸਾਬ ਨਾਲ ਸਾਨੂੰ ਪੇਰੈਂਟਸ ਨੇ ਬਹੁਤ ਕੋਆਪਰੇਟ ਕੀਤਾ, ਕਿਉਂਕਿ ਸੰਡੇ ਨੂੰ ਸਕੂਲ ਦੀਆਂ ਬੱਸਿਸ ਨਹੀਂ ਜਾਂਦੀਆਂ, ਉਹ ਆਪੇ ਪੇਰੈਂਟਸ ਛੱਡ ਕੇ ਜਾਂਦੇ ਸਨ, ਆਪੇ ਲੈ ਕੇ ਜਾਂਦੇ ਸਨ। ਇਸ ਚੀਜ਼ ਵਿੱਚ ਸਾਡਾ ਬਹੁਤ ਸਹਿਯੋਗ ਦਿੱਤਾ ਉਹਨਾਂ ਨੇ, ਕਿਉਂਕਿ ਅਸੀਂ ਇਹਨਾਂ ਦੇ ਜਿਵੇਂ ਟਰਮ ਵਾਈਜ਼ ਪੇਪਰ ਤਾਂ ਹੁੰਦੇ ਹੀ ਨੇ, ਉਸ ਤੋਂ ਇਲਾਵਾ ਅਸੀਂ ਇਹਨਾਂ ਦੇ ਸੈਂਪਲ ਪੇਪਰ ਬਹੁਤ ਲੈਂਦੇ ਹਾਂ ਤੇ ਅਸੀਂ ਸੰਡੇ ਨੂੰ ਵੀ ਪੇਪਰ ਲੈਂਦੇ ਸਾਂ। ਜੇ ਕਈ ਵਾਰ ਕੋਈ ਗੌਰਮੈਂਟ ਛੁੱਟੀ ਫਰਾਈਡੇ ਜਾਂ ਸੈਟਰਡੇ ਦੀ ਆ ਜਾਂਦੀ ਤਾਂ ਅਸੀਂ ਸੰਡੇ ਨੂੰ ਬੱਚਿਆਂ ਨੂੰ ਬੁਲਾ ਲੈਂਦੇ ਸੀ। ਉਹਦੇ ਵਿੱਚ ਪੇਰੈਂਟਸ ਨੇ ਬਹੁਤ ਯੋਗਦਾਨ ਦਿੱਤਾ।
ਮੈਡਮ, ਪੜ੍ਹਾਈ ਦੇ ਨਾਲ ਨਾਲ ਬੱਚਿਆਂ ਦਾ ਖੇਡਾਂ ਵੱਲ ਜ਼ਰੂਰ ਧਿਆਨ ਹੋਣਾ ਚਾਹੀਦਾ। ਤੁਹਾਡੇ ਸਕੂਲ 'ਚ ਕਿੰਨੀਆਂ ਕੁ ਖੇਡਾਂ, ਕਿਹੜੀਆਂ ਕਿਹੜੀਆਂ ਗੇਮਾਂ ਕਰਾਈਆਂ ਜਾਂਦੀਆਂ?
ਵੇਖੋ ਜੀ, ਮੈਂ ਕਹਿੰਦੀ ਹਾਂ ਵੀ ਸਾਡੇ ਸਕੂਲ ਦੇ ਵਿੱਚ ਲਗਾਤਾਰ ਮਹੀਨੇ 2 ਮਹੀਨੇ ਬਾਅਦ ਹੀ ਕੋਈ ਨਾ ਕੋਈ ਅਚੀਵਮੈਂਟ ਹੁੰਦੀ ਹੈ। ਹਾਲ ਹੀ ਦੇ ਵਿੱਚ ਹਲੇ ਆ ਸੰਡੇ ਨੂੰ ਹੀ ਸਾਡੇ ਸਕੂਲ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਆਏ ਨੇ ਭਵਾਨੀਗੜ੍ਹ ਤੋਂ, ਸਟੇਟ ਲੈਵਲ ਦਾ ਚੈਂਪੀਅਨਸ਼ਿਪ ਸੀ।
ਕਿਹੜੀ ਗੇਮ ਸੀ?
ਹੈਪਕਿਡੋ, ਟਾਈਕਵਾਂਡੋ ਸੀ। ਹਾਂ, ਟਾਈਕਵਾਂਡੋ ਦੀ ਸੀਗੀ ਤੇ ਉਹਦੇ ਵਿੱਚ ਤਿੰਨ ਬੱਚੇ ਗੋਲਡ ਮੈਡਲ ਜਿੱਤ ਕੇ ਆਏ ਨੇ, ਬਾਕੀ 8-10 ਬੱਚੇ ਨੇ ਜਿਹੜੇ ਸਿਲਵਰ ਮੈਡਲ ਜਿੱਤ ਕੇ ਆਏ ਨੇ।
ਤੁਸੀਂ ਖੇਡਾਂ ਵੱਲ ਕਿੰਨਾ ਕੁ ਪ੍ਰੇਰਿਤ, ਅਗਲੇ ਬੱਚਿਆਂ ਨੂੰ ਕਿੰਨਾ ਕੁ ਪ੍ਰੇਰਿਤ ਕਰੋਗੇ?
ਅਸੀਂ ਖੇਡਾਂ ਵੱਲ ਬਹੁਤ ਬੱਚਿਆਂ ਨੂੰ ਪ੍ਰੇਰਿਤ ਕਰਦੇ ਹਾਂ, ਕਿਉਂਕਿ ਇੱਕ ਤਾਂ ਉਹਨਾਂ ਦੀ ਫਿਟਨੈਸ ਰਹਿੰਦੀ ਹੈ, ਦੂਸਰਾ ਉਹਨਾਂ ਨੂੰ ਕੁਛ ਕਰਨ ਦਾ ਜਜ਼ਬਾ ਆਪਣੇ ਦੇਸ਼ ਦੇ ਪ੍ਰਤੀ, ਆਪਣੀ ਸਟੇਟ ਦੇ ਪ੍ਰਤੀ ਪੈਦਾ ਹੁੰਦਾ ਹੈ। ਤੇ ਇਸ ਦੇ ਨਾਲ ਇਹ ਹੈ ਕਿ ਖੇਡਾਂ ਦੇ ਵਿੱਚ ਇੱਕ ਨਸ਼ਿਆਂ ਤੋਂ ਦੂਰ ਰਹਿੰਦੇ ਨੇ ਬੱਚੇ। ਸਭ ਤੋਂ ਵੱਡੀ ਗੱਲ ਜਿਹੜੀ ਹੈ ਵੀ ਨਸ਼ੇ ਦੀ ਲਹਿਰ ਤੋਂ ਦੂਰ ਰਹਿਣਾ, ਇਹ ਸਭ ਤੋਂ ਵੱਡਾ ਬਚਾਅ ਹੈ ਬੱਚਿਆਂ ਦਾ।
ਜਿਹੜੇ ਪਾਸ ਆਊਟ ਹੋਏ ਨੇ ਬੱਚੇ, ਉਹਨਾਂ ਨੂੰ ਤੇ ਜਿਹੜੇ ਪਿਛਲੀਆਂ ਕਲਾਸਾਂ ਦੇ ਵਿੱਚ ਬੱਚੇ ਪੜ੍ਹਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਤਾਂ ਉਹਨਾਂ ਨੂੰ ਇਹੀ ਮੈਸੇਜ ਦੇ ਰਹੇ ਹਾਂ ਕਿ ਜਿਵੇਂ ਇਹ ਬੱਚੇ ਵਧੀਆ ਅਚੀਵ ਕਰ ਰਹੇ ਨੇ, ਇਹਨਾਂ 'ਚੋਂ ਕੁਝ ਬੱਚੇ ਸਾਡੇ ਐਵੇਂ ਦੇ ਨੇ ਜਿਹੜੇ ਗੇਮਸ ਵਿੱਚ ਵੀ ਨੇ। ਹੁਣ ਵੀ ਸਾਡੇ ਪਲੱਸ 2 ਦੇ ਵਿੱਚ ਲੜਕੀ ਹੈ ਜਿਹੜੀ ਗੋਲਡ ਮੈਡਲ ਜਿੱਤ ਕੇ ਆਈ ਹੈ, ਤੇ ਅਸੀਂ ਉਹਨਾਂ ਨੂੰ ਵੀ ਇਹੀ ਕਹਿੰਦੇ ਹਾਂ ਵੀ ਜਿਵੇਂ ਇਹ ਬੱਚੇ ਅੱਗੇ ਮਾਰਕਸ ਵੀ ਵਧੀਆ ਲੈ ਰਹੇ ਨੇ, ਸਟੱਡੀ ਵੀ ਵਧੀਆ ਕਰ ਰਹੇ ਨੇ, ਤੇ ਇਸ ਦੇ ਨਾਲ ਤੁਸੀਂ ਮਤਲਬ ਖੇਡਾਂ ਦੇ ਵਿੱਚ ਵੀ ਵਧੀਆ ਜਾਓ, ਤਾਂ ਕਿ ਆਪਣੀ ਸਰੀਰਕ ਫਿਟਨੈਸ ਵੀ ਰੱਖੋ ਤੇ ਆਪਣੀ ਮਾਨਸਿਕ ਫਿਟਨੈਸ ਵੀ ਰੱਖੋ, ਵਧੀਆ ਪੜ੍ਹੋ, ਵਧੀਆ ਅਚੀਵਮੈਂਟ ਕਰੋ ਤੁਸੀਂ ਅੱਗੇ। ਥੋੜ੍ਹੇ ਦਿਨ ਪਹਿਲਾਂ ਹੀ ਸਾਡੇ ਸਕੂਲ ਤੋਂ ਇੱਕ ਬੱਚਾ 2-3 ਸਾਲ ਪਹਿਲਾਂ ਪਲੱਸ 2 ਕਰਕੇ ਗਿਆ, ਉਹ ਬੱਚਾ ਡਾਇਰੈਕਟ ਲੈਫਟੀਨੈਂਟ 'ਚ ਭਰਤੀ ਹੋਇਆ। ਸਾਨੂੰ ਬਹੁਤ ਮਾਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਬੱਚੇ ਸਾਡੇ ਪਿਛਲੇ ਤੋਂ ਪਿਛਲੇ ਸਾਲ ਇੱਥੋਂ ਪਲੱਸ 2 ਕਰਕੇ ਗਈ ਲੜਕੀ ਇਸ ਵਾਰ ਨੀਟ ਕਰੈਕ ਕੀਤਾ ਹੈ। ਹੁਣ ਵੀ ਸਾਡੀ ਇਹ ਬੱਚੀ ਜਿਹੜੀ ਨਿਲੰਜਨਾ ਹੈ, 10th pass out ਹੈ, ਪਟਿਆਲਾ ਤੋਂ ਕੋਚਿੰਗ ਲੈ ਰਹੀ ਹੈ। ਸਾਨੂੰ ਪੂਰੀ ਉਮੀਦ ਹੈ ਕਿ ਇਹ ਵੀ ਨੀਟ ਕਰੈਕ ਕਰੇਗੀ।
ਮੈਡਮ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੁਹਾਡੇ ਸਕੂਲ ਨੇ ਵਧੀਆ ਰਿਜ਼ਲਟ ਪ੍ਰਾਪਤ ਕੀਤਾ, ਇਸ ਲਈ ਤੁਹਾਨੂੰ ਮੁਬਾਰਕ ਹੈ।